ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰੀਕ ਅੱਜ ਅਠਾਈ ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਸੋ ਪੱਟੀ ਮੋੜ ਤੋਂ ਤਕਰੀਬਨ ਇੱਕ ਸੜਕ ਜਿਹੜੀ ਖੇਮਕਰਨ ਨੂੰ ਜਾਂਦੀ ਹੈ, ਵਲਟੋਹਾ, ਬਰਨਾਲਾ, ਘਰਿਆਲਾ, ਪਿੰਡ ਪੂਨੀਆਂ ਇਸੇ ਸੜਕ ਦੇ ਉੱਪਰ ਆਉਂਦੇ ਆ ਤੇ ਹਰੀਕੇ ਪੱਤਣ ਤੋਂ ਵੀ ਕੋਈ ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਪੂਨੀਆਂ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ। ਜੋ ਵੀ ਰਾਜਵੀਰ ਆਪਣੇ Rajsandhu Farm channel ਵੇਖਦੇ, ਦੇਸ਼ ਵਿਦੇਸ਼ ਬੈਠੇ ਸਾਰੇ ਭੈਣ ਭਰਾ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਭਿੰਦੇ ਠੀਕ ਠਾਕ ਬਾਈ?
ਹਾਂ, ਚੜ੍ਹਦੀ ਕਲਾ ਰਾਸ ਹੈ, ਕਿਰਪਾ ਮਹਾਰਾਜ ਦੀ।
ਠੀਕ ਆ।
ਹਾਂਜੀ।
ਅੱਛਾ ਭਿੰਦੇ ਵੀਰ, ਅੱਜ ਨਾਗ ਟੋਟਲ ਕਿੰਨੇ ਆ? ਚਾਰ ਹੀ ਆਪਣੇ ਕੋਲ।
ਆ ਚਾਰ ਹੋ ਸਕਦਾ ਆਪਣੀ ਜਿੰਨਾ ਚਿਰ ਵੀਡੀਓ ਚੱਲਦੀ ਮੱਝ ਆ ਜਾਣੀ ਆ। ਆ ਗਿਆ ਤੁਹਾਡੇ ਸਾਹਮਣੇ ਵੀਰ ਰੱਦਰ।
ਅੱਛਾ, ਸੂਈ ਆ?
ਹਾਂ ਨਹੀਂ, ਉਹ ਵੀਰ ਜੀ ਮੱਝ ਹੈਗੀ ਜੇ ਨੌਵਾਂ ਮਹੀਨਾ ਸਟਾਰਟ ਆ, ਪੰਜ ਛੇ ਦਿਨ ਉੱਤੇ ਹੋ ਗਏ ਆ।
ਹਾਂ, ਕੱਚੀ ਆ ਜੀ।
ਹਾਂਜੀ, ਉਹ ਮੰਨ ਲਓ ਪੰਤਾਲੀ ਕੁ ਦਿਨ ਸਾਹਮਣੇ ਪਊਗੀ।
ਠੀਕ ਆ,
ਚੰਗੀ ਵੱਡੀ ਮੱਝ ਆ ਹੀ ਜਾਣੀ ਆ ਤੁਹਾਡੇ ਵੀਡੀਓ ਬਣਾਉਂਦੇ ਆ।
ਚਲ ਕੋਈ ਗੱਲ ਨਹੀਂ, ਆ ਜਾਂਦੀ ਹੈ ਤਾਂ ਦਿਖਾਵਾਂਗੇ ਆਪਾਂ ਜ਼ਰੂਰ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਭਿੰਦੇ ਵੀਰ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ? ਵਹਿੜਾਂ ਦਿਖਾ ਦੇ ਪਹਿਲਾਂ।
ਆ ਵਹਿੜਾ ਵਿਖਾ ਦੇ ਰਾਸਿਆਂ, ਵਹਿੜਾ ਵਿਖਾ ਦੇ।
ਲਓ ਵੀ ਵਹਿੜਾਂ ਦੋਸਤੋ ਪਹਿਲਾਂ ਦਿਖਾ ਦਿੰਦੇ ਆ ਤੁਹਾਨੂੰ। ਆ ਵਹਿੜਾਂ ਮੇਰਾ ਭਰਾ ਦੇਖਿਆ ਜੇ ਤੇ ਬਿਲਕੁਲ ਜਾਇਜ਼ ਤੇ ਬਿਲਕੁਲ ਸੂਤਰ ਜੇ ਰੇਟ ਆ, ਮਤਲਬ ਬਿਲਕੁਲ ਘੱਟ ਮੁੱਲ ਜਾਇਜ਼ ਰੇਟਾਂ ਦੇ ਉੱਪਰ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਾਂਗੇ ਭਿੰਦੇ ਵੀਰ, ਕੀ ਵਹਿੜ ਦਾ ਵੇਰਵਾ?
ਇਹ ਰਾਸਿਆਂ ਸੂਈ ਨੂੰ ਉਹ ਬੱਚਾ ਵਿਖਾ ਦੇ ਭੈਣ ਭਰਾਵਾਂ ਨਾਲ, ਸੂਈ ਨੂੰ ਪੰਦਰਾਂ ਦਿਨ ਕੋਈ ਲਾ ਲੇ। ਹੈਂ, ਉਹ ਪਰਲਾ ਕਾਲਾ ਹੈ ਬੱਚਾ।
ਅੱਛਾ, ਆ ਮਗਰ ਆ ਕਾਲਾ ਬੱਛਾ।
ਹਾਂ, ਬੱਚਾ ਬੱਚਾ ਕਾਲਾ, ਦੂਜੀ ਦੇ ਮਗਰ ਬੱਚੀ ਆ।
ਲਓ ਜੀ ਬੱਛਾ ਮਗਰ ਆ, ਮੇਲ ਕਾਫ ਆ, ਬੱਛਾ ਮਗਰ। ਕਿੰਨੇ ਦਿਨਾਂ ਦੀ ਸੂਈ ਹੈ ਭਿੰਦੇ?
ਇਹ ਪੰਦਰਾਂ ਦਿਨਾਂ ਹੀ ਲਾ ਲਓ, ਹੋ ਥੱਲੇ ਕੋਈ ਦੱਸਦਾ ਨੇ ਪਰ ਪੰਦਰਾਂ ਲਾ ਲਾ, ਕੋਈ ਗੱਲ ਨਹੀਂ ਬਹੁਤ।
ਲਓ ਜੀ ਆ ਬੱਚਾ ਜੀ, ਠੀਕ ਆ ਜੀ।
ਹਾਂਜੀ
ਸੋ ਪੰਦਰਾਂ ਕੁ ਦਿਨਾਂ ਦਾ ਬੱਚਾ, ਪੰਦਰਾਂ ਦਿਨਾਂ ਦਾ ਸੂਆ ਹੈ। ਕਿੰਨਵਾਂ ਦੂਜਾ?
ਹਾਂ, ਦੂਜਾ ਸੂਆ ਵੀਰ।
ਠੀਕ ਆ।
ਹਾਂਜੀ, ਦੁੱਧ ਦੇ ਥੱਲੇ ਰਾਸਿਆ ਜਿਹੜਾ ਮਿੰਨ ਵਾਲਾ ਲੀਟਰ ਵਾਲਾ ਹੈ ਤਾਂ ਬਾਈ ਕਿਲੋ ਆ, ਤੇ ਬਾਕੀ ਵੀਹ ਕਿਲੋ ਤਸੱਲੀ ਦੇਵਾਂਗੇ।
ਕਿੰਨੇ ਕੁ ਦੁੱਧ ਤੇ ਵੀਰ ਭਿੰਦੇ? ਆ
ਭੈਣ ਭਰਾ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਚੋਕੇ ਖੜੇ।
ਹਾਂ
ਆਪਾਂ ਨੂੰ ਤਾਂ ਆਨੰਦ ਫੇਰ ਆਉਂਦਾ ਵੀਡੀਓ ਪਾਉਂਦਾ ਜੇ ਕੋਈ ਚੋਕੇ ਖੜੇ ਦੇ ਆ, ਉਦਾਂ ਆਪਾਂ ਨੂੰ ਆਨੰਦ ਨਹੀਂ ਆਉਂਦਾ ਕਿਉਂਕਿ ਆਪਣੀ ਆ ਸਚਾਈ, ਆਪਾਂ ਦੁੱਧ ਹੀ ਉਹਨਾਂ ਦੱਸਣਾ ਤੇ ਆਪਾਂ ਤਾਂ ਖੁਸ਼ ਆ ਕੋਈ ਚੋਕੇ ਖੜੇ।
ਆ, ਬਿਲਕੁਲ ਬਿਲਕੁਲ। ਆਹੋ, ਆ ਆ ਚੋਗੇ ਲੈ ਕੇ ਜਾਵੇ।
ਆਪਾਂ ਆਨਲਾਈਨ ਚ ਖੁਸ਼ ਹੀ ਨਹੀਂ, ਕਈ ਵਾਰ ਵੀਡੀਓ ਪਾਈ ਤੇ ਤੁਹਾਨੂੰ ਆਖੀਦਾ ਆਨਲਾਈਨ ਚ ਆਪਾਂ ਖੁਸ਼ ਹੀ ਨਹੀਂ ਗਏ।
ਆ
ਤੇ ਹੈ ਬਾਈ ਕਿਲੋ ਚਵਾਉਣਾ ਹੈ, ਪਰ ਵੀਹ ਕਿਲੋ ਤੋਂ ਜੇ ਪਾਈਆ ਵੀ ਘੱਟ ਜੇ ਤੇ ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ, ਭਾਵੇਂ ਕੋਈ ਕਪੂਰਥਲਿਓਂ ਆਏ।
ਹਾਂ, ਠੀਕ ਆ।
ਆ ਇਹ ਆਪਣੀ ਤਸੱਲੀ ਹੈ।
ਲਓ ਵੀ ਦੋਸਤੋ, ਬਾਈ ਕਿਲੋ ਦੁੱਧ ਆ। ਬਾਕੀ ਇੱਥੇ ਆਣ ਕੇ ਤਸੱਲੀ ਕਰੋਗੇ ਤੁਸੀਂ, ਬਾਈ ਦਾ ਬਾਈ ਨਿਕਲੂਗਾ। ਪਰ ਆਨਲਾਈਨ ਵੀ ਕੋਈ ਭਰਾ ਮੰਗਾਉਂਦਾ ਤੇ ਵੀਰਾਂ ਦਾ ਵੀ ਵੀਹ ਕਿਲੋ ਤੋਂ ਤੁੰਬਾ ਬੂੰਦ ਘੱਟ ਵੀ ਨਹੀਂ ਹੁੰਦੀ, ਠੀਕ ਆ ਜੀ, ਪਲੱਸ ਹੀ ਹੈ ਦੁੱਧ।
ਆ ਟਾਈਮ ਕਿੰਨਾ ਹੋਇਆ? ਟਾਈਮ ਭੈਣ ਭਰਾਵਾਂ ਨੂੰ ਦੱਸ ਦੇ ਕਿੰਨਾ ਹੋਇਆ। ਇਹ ਵੀਰ ਜੀ ਸਾਢੇ ਚਾਰ ਪੌਣੇ ਪੰਜ ਦੀ ਚਵਾਈ ਹੋਈ ਕਿ ਨਾ ਇੱਕ ਹਜ਼ਾਰ ਆਇਆ ਵੀਰ ਜੀ, ਚਾਰ ਘੰਟੇ ਰਹਿ ਗਏ।
ਸੋ ਟਾਈਮ ਇੱਕ ਵਾਰੀ ਫੇਰ ਨੋਟ ਕਰਾ ਦਿੰਦੇ ਆਪਾਂ।
ਤੁਸੀਂ ਆਪਦਾ ਹਿਸਾਬ ਲਾ ਲਓ ਵੀ ਚਾਰ ਘੰਟੇ ਦੇ ਚਵਾਈ ਦੇ ਰਹਿ ਗਏ ਟਾਈਮ ਪੂਰਾ ਹੋਣ ਚ।
ਠੀਕ ਆ।
ਹਾਂਜੀ, ਖੋਲ ਸਾਹਿਬ
ਲਿਆ ਵੀਰੇ ਖੋਲ ਮਾੜਾ ਦਿਖਾਈਏ ਤੋੜ ਕੇ। ਸੋ ਰੰਗ ਪ੍ਰਿੰਟ ਤੁਸੀਂ ਦੇਖ ਲਓ, ਠੀਕ ਆ ਜੀ, ਬਲੈਕ ਡਾਬਾ ਵਾਈਟ ਦੇ ਵਿੱਚ ਤੇ ਬਾਈ ਕਿਲੋ ਦੁੱਧ ਇਸ ਵੈੜ ਦੇ ਥੱਲੇ, ਪੰਦਰਾਂ ਦਿਨਾਂ ਦੀ ਸੂਈ ਹੈ ਕਰਮਾਂ ਵਾਲੀ, ਦੂਜਾ ਸੂਆ, ਬੱਛਾ ਮਗਰ।
ਇੱਥੋਂ ਲਾਗੋ ਫੜੀ।
ਆਹ ਜਿਹੜੀ ਹਾਈਟ ਬਣਤਰ, ਹਾਈਟ ਇਹਦੀ ਮੀਡੀਅਮ ਆ। ਕੋਈ ਵੀਰ ਦੂਰੋਂ ਨੇੜੇ ਆਉਂਦਾ ਤੇ ਇੱਥੇ ਆਣ ਕੇ ਭਰਾ ਮੇਰਾ ਬਾਅਦ ਵਿੱਚ ਇਹ ਨਾ ਕਿ ਵੀ ਬਾਹਲੀ ਵੱਡੀ ਵੇਖ ਕੇ ਆਏ ਆ, ਵੀ ਮੀਡੀਅਮ ਹਾਈਟ ਆ, ਪਰ ਦੁੱਧ ਦੀ ਕੁਆਲਿਟੀ ਚੰਗੀ ਆ ਵੈੜ ਦੀ।
ਕਈ ਵਾਰ ਵੱਡੇ ਕੱਦ ਬੁੱਤ ਵਾਲੀਆਂ ਵਹਿੜਾਂ ਲੈ ਜਾਂਦੇ ਤੇ ਬਾਰਾਂ ਚੌਦਾਂ ਚੌਦਾਂ ਲੀਟਰ ਹੀ ਦੁੱਧ ਹੁੰਦਾ ਉਹਨਾਂ ਥੱਲੇ। ਵਹਿੜ ਦੀ ਹਾਈਟ ਮੀਡੀਅਮ ਦਰਮਿਆਨੀ ਆ, ਪਰ ਕਰਮਾਂ ਵਾਲੀ ਦੁੱਧ ਚੰਗਾ ਲਈ ਫਿਰਦੀ ਹੈ, ਠੀਕ ਆ ਜੀ। ਸੋ ਪੰਦਰਾਂ ਦਿਨਾਂ ਦੇ ਦੌਰਾਨ ਮੈਲੇ ਮੂਲੇ ਤੋਂ ਤਾਂ ਭਿੰਦੇ ਵੀਰ ਚੱਲ ਗਈ ਹੈ ਨਾ।
ਆਹ ਨਹੀਂ ਮੈਲਾ ਮਾਰਨ ਦੀ ਰਾਸਿਆ, ਇਹ ਵੀਡੀਓ ਪਾਉਣ ਨਵਾਈ ਆ, ਮੈਲਾ ਚੱਲਣ ਦਿਆ ਜੇ।
ਅੱਛਾ ਠੀਕ ਹੈ।
ਹਾਂਜੀ
ਆਹ ਦੇਖੋ, ਸੋ ਤੋਰਾ ਤਾਰਾ ਚੈੱਕ ਕਰੋ।
ਰਾਸਿਆ ਵੈੜ ਵੇਖ ਤੂੰ, ਮਾਲਕ ਦੀ ਕਿਰਪਾ, ਅੱਗੇ ਵੀ ਤੂੰ ਪਾ ਕੇ ਗਿਆ ਵੀਡੀਓ, ਇੱਕ ਮਿੰਟ ਨਹੀਂ ਲੱਗਾ ਵੇਖ ਵੈੜ।
ਆਹ ਵੇਖੋ ਜੀ, ਸੋ ਚੱਡਾ ਲੇਵਾ ਵੇਖੋ ਮੇਰਾ ਭਰਾ, ਠੀਕ ਆ। ਥਲਕ ਥਲਕ ਹੁੰਦੀ ਕਿ ਨਹੀਂ ਹੁੰਦੀ? ਆਹ ਵੇਖੋ।
ਅਜੇ ਚਾਰ ਘੰਟੇ ਬਾਕੀ ਆ ਚਵਾਈ ਦੇ, ਤਾਂ ਸਾਢੇ ਚਾਰ ਦੀ ਚਵਾਈ, ਇਹ ਨਹੀਂ ਆਖਣਾ ਕਿ ਭੈਣ ਭਰਾ ਨੂੰ ਸੱਤ ਵਜੇ ਚੋਈ ਸੀ।
ਹਾਂ, ਸੋ ਇੱਕ ਵਜਣ ਡਿਆ, ਦੁਪਹਿਰ ਦਾ ਇੱਕ ਵਜੇ ਦਾ ਸਮਾਂ ਹੈ ਤੇ ਅਜੇ ਚਾਰ ਘੰਟੇ ਬਾਕੀ ਹੈ।
ਹਾਂਜੀ ਅੱਜ ਚੋਈ ਉਹ ਆਪਣੇ ਕੋਲੇ ਗੱਲਾਂ ਨਹੀਂ ਰਾਸਿਆ ਆ ਗਈਆਂ ਜਦ।
ਆ ਲੈ ਮਾਰਨਿੰਗ ਵੀ ਇਹਦੀ ਸਾਢੇ ਚਾਰ ਚਾਰ ਵਜੇ ਕੀਤੀ ਚਵਾਈ।
ਹਾਂ ਸਾਢੇ ਚਾਰ ਕੀਤੀ ਇੱਥੇ ਆ ਭੈਣ ਚਵਾ ਕੇ ਤੂੰ ਲੀਟਰ ਮਰਾ ਕੇ, ਜਿੱਦਾਂ ਖੇਲ ਚੋਂ ਪਾਣੀ ਨਹੀਂ ਮਿਲੀਦਾ, ਠੰਡਾ ਮਿਲੂਗਾ ਝੱਗ ਵਾਲਾ ਭਲਾ ਤੀਹ ਮਿਲ ਲੈ ਕੋਈ।
ਚਲੋ ਚੰਗੀ ਆਹ ਲੈ ਵੀ ਬਹੁਤ ਸੋਹਣਾ ਦੋਸਤੋ ਵੰਡ ਵਿਰਲ ਵੇਖੋ, ਬਾਕੀ ਵੇਨਸ ਵੂਨਸ ਕਾਫੀ ਆ ਹਵਾਨੇ ਲੇਵੇ ਦੇ ਉੱਪਰ।
ਹਾਂਜੀ
ਸੋ ਬਾਈ ਕਿਲੋ ਇਸ ਵੈੜ ਦੇ ਥੱਲੇ ਦੁੱਧ ਤੇ ਭਿੰਦੇ ਮੁੱਲ ਦੱਸ ਕੇ ਕੀ ਕਰਦਾ
ਮੁੱਲ ਰਾਸਿਆ ਮੇਰਾ ਤਾਂ ਮਾਣਾ ਦਾ ਵੀ ਪਝੱਤਰ ਕਰੀਏ, ਬਾਕੀ ਚਲੋ ਭੈਣ ਭਰਾ ਸੱਤਰ ਦੀ ਦੇ ਦਿਆਂਗੇ। ਹਾਂਜੀ
ਹੋਰ ਕਰ ਲੈਸ ਲੂਸ ਕਰਕੇ ਦੇਗੇ।
ਇੱਕ ਹਜ਼ਾਰ ਕਰ ਦਿਆਂਗੇ ਜਾਂ
ਮਾਰ ਛਾਲ ਵਾਵਾ ਕੇ ਜਿਵੇਂ ਫੌਜੀ ਟੱਪਦੇ ਦਸ ਫੁੱਟ ਟੋਆ।
ਇੱਕ ਹਜ਼ਾਰ ਰਾਸਿਆ ਮੈਂ ਕਰਨਾ ਹੀ ਅਗਲੇ ਅਗਲੇ ਡੰਗਰ ਇੱਕ ਹਜ਼ਾਰ ਹੀ, ਮੁੜ ਕੇ ਛੋੜ ਹੀ ਕਰਨੀ, ਭਾਵੇਂ ਸੌ ਕਰਦਾ ਤੇ ਭਾਵੇਂ ਪੰਜ ਸੌ ਕਰਦਾ।
ਹਾਂ, ਇੱਕ ਵਾਰੀ ਛਾਲ ਮਾਰ ਵੱਡੀ ਪੈਂਹਠ ਦੀ।
ਇੱਕ ਹਜ਼ਾਰ ਹੀ ਪੈਂਹਠ ਹਜ਼ਾਰ ਦੀ ਗਾਂ ਦੇ ਦੂੰਗੇ, ਪੈਂਹਠ ਹਜ਼ਾਰ ਦੀ ਗਾਂ ਦਊਂਗੇ। ਤੇ ਬਾਕੀ ਵੇਖ ਲਾ
ਲਓ ਵੀ ਵੇਖੋ ਮੇਰਾ ਭਰਾ, ਠੀਕ ਆ ਜੀ।
ਪਝੱਤਰ ਪਝੱਤਰ ਅੱਸੀ ਅੱਸੀ ਤੇ ਖੇਡਦੀਆਂ ਹੋਈਆਂ।
ਆਹ ਮਖੌਲਾਂ ਕਰਦੀ ਪਈ ਹੈ ਵੈਸੇ।
ਕੋਈ ਸ਼ੱਕ ਵਿਖਾ, ਕੋਈ ਔਗਣ ਕੱਢ ਕੇ ਵਿਖਾਵੇ ਮੈਨੂੰ ਵੀ ਇਹਦੇ ਵਿੱਚ ਵੀਰ ਆਹ ਨੁਕਸਾ ਦੇ ਘੱਟ ਪੈਸੇ ਦੇਣੇ ਆ।
ਹਾਂ ਲਓ ਵੀ ਵੈੜ ਚੰਗੀ ਹੈ, ਠੀਕ ਆ ਜੀ।
ਹਾਂ ਨੁਕਸ ਪਾਓ ਤੇ।
ਸੋ ਪੈਂਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਹਾਂਜੀ ਹਾਂਜੀ
ਬਾਕੀ ਥਣ ਥੁਣ ਬਹੁਤ ਸੋਹਣਾ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਬਾਈ ਕਿਲੋ ਦੁੱਧ ਜਿਹੜਾ ਹਾਜ਼ਰ ਆ ਤਿਆਰ ਇਹਦੇ ਥੱਲੇ।
ਅਜੇ ਰਾਸਿਆ ਕਿਤੇ ਪਸਮਾਈ ਹੋਏ ਨਾ, ਪਸਮਾਏਗਾ ਤਾਂ ਤੂੰ ਯਕੀਨ ਕਰਕੇ ਜਾਣੀ ਵੀ ਥਣ ਹਿਲਾ ਕੇ ਤੇ ਲੰਮਾ ਕਰਦੀ ਆ, ਏਡਾ ਆਨੰਦ ਆਉਂਦਾ ਹੈ।
ਹਾਂ ਹਾਂ ਠੀਕ ਹੈ, ਠੀਕ ਆ।
ਹਾਂਜੀ
ਅੱਛਾ ਭਿੰਦੇ, ਇੱਕ ਆ ਸੈਕਿੰਡ ਨੰਬਰ ਤੇ ਆ ਵੱਛੀ ਆਪਣੇ ਕੋਲ ਜਿਹੜੀ
ਹਾਂਜੀ ਇਹਦਾ ਰਾਸਤਾ ਤੇਰੇ ਬੈਠੇ ਆਈ ਆ।
ਆ
ਇਹਦਾ ਇਹ ਆ ਵੀ ਤੂੰ ਤੇਰੇ ਸਾਹਮਣੇ ਇਹ ਨਹੀਂ ਵੀ ਕੋਈ ਲੁਕਾ ਤੇਰੇ ਹੁੰਦੇ ਲਾਈ ਆ।
ਆ
ਇਹਦੇ ਥੱਲੇ ਦੁੱਧ ਦੀ ਪੰਦਰਾਂ ਤੋਂ ਬਾਹਰ ਸਤਾਰਾਂ ਕਿਲੋ ਬੌਲਾ, ਅੱਜ ਚੌਥਾ ਦਿਨ ਸੂਈ ਨੂੰ ਹੀ ਬੌਲਾ, ਤੇ ਤੂੰ ਪੰਦਰਾਂ ਮੰਨ ਕੇ ਚੱਲਣਾ ਤੇ ਤਿੰਨ ਕਿਲੋ ਚ ਹੋ ਗਏ ਮੈਂ ਹੁਣ ਲਿਆਂਦੀ ਉਹ।
ਇਸ ਵਕਤ ਸਤਾਰਾਂ ਕਿਲੋ ਬੋਲਾ। ਹਾਂ ਠੀਕ ਆ।
ਹਾਂ ਤੇ ਉਹ ਵੱਛਾ ਹੀ ਮਗਰ ਵੱਛੀ, ਉਹਦੇ ਮਗਰ ਵੱਛੀ ਉਹ ਚੌਵਾਂ ਪੰਜਾਂ ਦਿਨਾਂ ਦੀ ਵੱਛੀ ਉਹ।
ਅੱਜ ਕਿੰਨੇ ਦਿਨ ਹੋ ਗਏ ਤੁਸੀਂ? ਅੱਛਾ ਜੀ, ਕਨਫਰਮ ਹੈ ਨਾ? ਬੱਚਾ ਬੱਚੀ ਕਰੀ ਜਾਂਦੇ ਵਾਹਵਾ ਟਾਈਮ ਦੇ।
ਆਹ ਨਹੀਂ ਵੱਛੀ ਉਹ ਵੇਖ ਲੈ ਰਾਤ ਦੂਜਾ ਗੁਰਸੇਵਕਾ, ਚੱਲ ਸੇਵਕਾ ਕੰਮ ਖਤਰੇ ਵਾਲਾ ਹੀ, ਮੁੜ ਕੇ ਭੈਣ ਭਰਾ ਵੱਛੀ ਲੈਣ ਆ ਗਏ ਤੇ ਕਿੱਥੋਂ ਦਵਾਂਗੇ?
ਹਾਂ ਆਹੋ ਨਹੀਂ ਵੱਛੀ ਆ, ਲਓ ਡੱਬੀ ਵੱਛੀ ਆ ਤੇ ਬੋਲੇ ਬੋਲਾ ਦੋਸਤੋ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਇਹਦੇ ਥੱਲੇ ਹੁਣ ਹਾਜ਼ਰ
ਆ ਵੱਛੀ ਆ। ਹਾਂ ਪੰਦਰਾਂ ਕਿਲੋ ਤਸੱਲੀ ਕਰਕੇ ਕੱਲੂ ਮੈਂ, ਪੰਦਰਾਂ ਕਿਲੋ ਮੰਨ ਕੇ ਕੋਈ ਤੁਰ ਪਏ ਹੋਊ ਸਤਾਰਾਂ, ਪੰਦਰਾਂ ਤੋਂ ਘੱਟ ਹੋਊ ਤੇ ਮੇਰਾ ਖਰਚਾ ਆਉਣ ਜਾਣ।
ਆ। ਠੀਕ ਆ। ਤੇ ਸੂਬੇ ਚ ਕਿਵੇਂ ਫਿਰ ਭਿੰਦੇ?
ਸੂਏ ਰਾਸਾ ਵੇਖ ਲਾ, ਮੈਂ ਨਹੀਂ ਕਹਿੰਦਾ ਦੂਜੇ ਤੀਜੇ ਮੰਨ ਲਾ, ਤੀਜੇ ਮੰਨ ਕੇ ਚੱਲ।
ਉਹ ਤੀਜੇ ਮੰਨ ਕੇ ਸੌਦਾ ਕਰ ਲਏ ਹੈ।
ਹਾਂ ਤੀਜੇ ਮੰਨ ਕੇ ਚੱਲ, ਬਾਕੀ ਉਤਰੇ ਪਸ਼ੂ ਦਿੰਦਾ ਲਿਆ ਦੂਜੇ ਦੂਜੇ ਦਿੰਦੀ ਤੀਜੇ ਆ।
ਲਓ ਵੇਖੋ ਤੀਜੇ ਮੰਨ ਲਏ ਮੇਰਾ ਭਰਾ, ਠੀਕ ਆ। ਤੇ ਆ ਮੇਰਾ ਭਰਾ ਵੇਖੋ ਥਣ ਥੱਪਾ ਵੇਖੋ ਬਹੁਤ ਸੋਹਣਾ, ਬਾਕੀ ਮੁੱਠੀ ਮੁੱਠੀ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂਗਾ, ਠੀਕ ਆ ਜੀ। ਕੋਈ ਭਰਾ ਉਂਗਲਾਂ ਪੋਟਿਆਂ ਨਾਲ ਚੋਂਦਾ ਫਿਰੇ ਤੇ ਮੁੱਠੀ ਥਣ।
ਸੋ ਪੰਦਰਾਂ ਕਿਲੋ ਮੰਨ ਕੇ ਕੋਈ ਵੀ ਭਰਾ ਜਿਹੜਾ ਸੌਦਾ ਕਰ ਲੇ, ਵੈਸੇ ਹੋਵੇ ਨਾ ਹੋਵੇ ਸੋਲਾਂ ਸਤਾਰਾਂ ਕਿਲੋ ਹੀ ਆ ਬੋਲਾ। ਵੱਛੀ ਮਗਰ ਬਹੁਤ ਪਿਆਰੀ ਹੈ, ਬੁਲਬੁਲ ਦਾ ਬੱਚਾ ਹੀ ਆ। ਤੇ ਤੀਜਾ ਸੂਆ ਵੈੜ ਆ, ਚਵਾਈ ਚਬੂਈ ਦੀ ਇਹ ਵੀ ਕਰਮਾਂ ਵਾਲੀ ਚੰਗੀ ਆ, ਠੀਕ ਆ ਜੀ।
ਬਾਕੀ ਰਸ ਇੱਕ ਗੱਲ ਹੋਰ ਆ, ਇਹ ਵੀ ਇਹਦੀ ਚੁਆਈ ਸਾਢੇ ਚਾਰ ਦੀ ਹੁੰਦੀ ਨਾ ਤਾਂ ਫਿਰ ਤੈਨੂੰ ਇਹ ਵੀ ਦੱਸ ਦੇਈ।
ਆ ਆ ਇਹ ਲੇਟ ਆਈ ਹੈ ਚਵਾਈ ਕੀਤੀ।
ਆਪਾਂ ਵੀ ਚਲੋ ਘਰੋਂ ਲਈ ਆ ਇਹ ਆ ਲੇਟ, ਫਿਰ ਘਰ ਵਾਲਿਆਂ ਸੱਤ ਕਿ ਜੇ ਹੁਣ ਤਿੰਨ ਮੈਂ ਚੋਲੀ ਆ, ਤਿੰਨ ਕਿਲੋ ਮੈਂ ਵੀ ਅੱਜ ਤਸੱਲੀ ਕਰਕੇ ਲਿਆਂਦੀ ਵੀ ਘਾਟ ਬਾਅਦ ਨਾ ਥਾਂਦੀ ਹੋਵੇ ਹਨਾ, ਫਿਰ ਇੱਕ ਰਾ ਚੱਡਾ ਨੂੰ ਚੜ ਗਿਆ ਹੈ।
ਹਾਂ ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ। ਆ
ਪਰ ਫਿਰ ਵੀ ਵੇਖ ਲਾ ਥੱਲੇ ਜਿੰਨੀ ਕੁ ਹੈਗੀ ਉਨੀ ਜੋਗੀ ਹੈਗੀ ਆ, ਅੱਧੀ ਕੁ ਮੈਂ ਛੱਡਤੀ ਸੀ, ਤਿੰਨ ਕਿਲੋ ਮੈਂ ਚੋਲੀ ਸੀ, ਪਾਸ ਕਰਕੇ ਲਿਆਂਦੀ।
ਠੀਕ ਆ, ਲਿਆ ਸੇਵਕਾ ਖੋਲੋ ਬਾਈ।
ਚੱਲ ਸੇਵਕ
ਲਓ ਦੋਸਤੋ, ਲੇਟ ਹੀ ਆਈ ਹੈ, ਤਕਰੀਬਨ ਹੁਣ ਘੰਟਾ ਅੱਧਾ ਘੰਟਾ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਹੀ ਹੋਇਆ ਆਈ ਨੂੰ। ਤੇ ਬਿਲਕੁਲ ਜਿਹੜੀ ਚਵਾਈ ਆ ਕੋਈ ਦੋ ਚਾਰ ਚਾਰ ਕਿਲੋ ਜਿਹੜਾ ਪਸ਼ੂ ਚੋ ਚਵਾ ਕੇ ਇੱਕ ਵਾਰੀ ਫੇਰ ਲੈ ਕੇ ਆਂਦਾ।
ਆ ਡੰਡਾ ਫੜਾ ਆਏਗੇ।
ਤੇ ਉਹ ਹਿਸਾਬ ਨਾਲ ਮੇਰਾ ਭਰਾ ਟਾਈਮ ਤੋਂ ਟਾਈਮ ਜਿਹੜਾ ਮਰਜ਼ੀ ਸੱਜਣ ਥੱਲੇ ਬੈਠ ਕੇ ਚਵਾਈ ਕਰ ਲੇ।
ਹਾਂ, ਟਾਈਮ ਤੋਂ ਟਾਈਮ ਮੇਰਾ ਭਰਾ ਆਵੇ, ਸਿਰਫ ਇਹ ਨਾ ਵੇਖੇ ਵੀ ਇਹ ਥੱਲੇ ਦੀ ਘੱਟ ਆਏ ਆ ਜੋ ਆ।
ਹਾਂ, ਸੋ ਹਜੇ ਬੋਲੇ ਬੋਲਾ ਤਕਰੀਬਨ ਅੱਜ ਦਿਨ ਵੀ ਤੁਹਾਨੂੰ ਨੋਟ ਕਰਾਤੇ ਆ, ਮਗਰ ਬੱਛੀ ਆ। ਤੇ ਆਹ ਵੈੜ ਬਿਲਕੁਲ ਤੁਸੀਂ ਵੇਖੋਗੇ ਬੈਕ ਸਾਈਡ ਤੋਂ। ਲਿਆਓ ਮੋੜ ਲਾ ਸੇਵਕ, ਮੋੜ ਲਾ।
ਚਵਾਈ ਰਾਤ ਹੈ ਬੜੀ ਇੱਕ ਨੰਬਰ ਦੀ, ਥਣ ਥਣ ਬੜਾ ਚੰਗਾ ਲੱਗਾ ਕੰਮ ਦਾ ਇਹਨੂੰ।
ਹਾਂ
ਹਾਂ
ਘੁਮਾ ਲਓ ਘੁਮਾ ਲਓ ਵੀਰੇ, ਲੈ ਜਾ।
ਲੈ ਯਾਰ
ਲਓ ਜੀ, ਠੀਕ ਆ। ਸੋ ਰੇਟ ਵੀ ਬੜਾ ਜਾਇਜ਼, ਛੋਟੇ ਜਿਹੇ ਮੁੱਲ ਦੀ ਇਹ ਵੈੜ ਆ, ਠੀਕ ਆ ਜੀ। ਤਾਂ ਦੁੱਧ ਭਿੰਦੇ ਵੀਰ ਚਵਾਈ ਜਾਊਗੀ ਵੈਸੇ ਹੁਣ ਪੰਦਰਾਂ ਸੋਲਾਂ ਸਤਾਰਾਂ ਲੀਟਰ ਤਾਂ ਬੋਲਾ ਹੀ ਤੁਸੀਂ ਦੱਸੀ ਜਾਂਦੇ।
ਵੀਰ ਜੀ, ਅੱਜ ਤੂੰ ਆ ਕੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਅੱਜ ਭੈਣ ਭਰਾ ਕਿਸੇ ਨੇ ਉਹਨਾਂ ਦਾ ਖਾਲੀ ਕਰੇ ਇਹਨੂੰ।
ਹਾਂ
ਛੇ ਤੋਂ ਛੇ ਚੋਵੇ, ਪੰਦਰਾਂ ਤੋਂ ਸਤਾਰਾਂ ਲੀਟਰ ਚਵਾਉਂਗਾ ਤੇ ਦੁੱਧ ਇੰਨਾ ਰੱਖੂਗੀ ਮਾਲਕ ਦੀ ਕਿਰਪਾ। ਚਲੋ ਮੈਂ ਨਹੀਂ ਕਹਿੰਦਾ ਵੀਹ ਦੇ ਅੱਪੜ ਜੇ ਅੱਪੜ ਜੇ ਨਹੀਂ ਤੇ ਅਠਾਰਾਂ ਉੱਨੀ ਸਤਾਰਾਂ ਅਠਾਰਾਂ ਉੱਨੀ ਤੇ ਬਿਲਕੁਲ ਰੱਖੂ ਰੱਖੂਗੀ।
ਹਾਂ
ਇਹਨਾਂ ਦਾ ਆਪਾਂ ਹੁਣੀ ਚਵਾ ਦੇਣਾ ਪੰਦਰਾਂ ਤੋਂ ਬਾਹਰ ਦੇ।
ਇਹ ਆਹੋ, ਚਲੋ ਬਾਕੀ ਅੱਗੇ ਕਿਸੇ ਦੀ ਚੰਗੀ ਖੇਚਲ ਤੇ ਡਿਪੈਂਡ ਆ।
ਹਾਂਜੀ ਹਾਂਜੀ। ਬਾਕੀ ਰਾਸਿਆ ਪੱਠੇ ਟੱਕਾ ਪਾਉਣ ਤੇ ਹੀ ਆ, ਜੇ ਪੱਠਾ ਟੱਕਾ ਨਹੀਂ ਪਾਉਣਾ ਫਿਰ ਕਿੰਨੇ ਚੋਣਾ। ਮੈਂ ਹੁਣ ਜੇ ਤੇ ਸਤਾਰਾਂ ਲਾਇਆ, ਜੇ ਮੈਂ ਨਾ ਪਾਇਆ ਕਿੱਥੋਂ ਚੋਲੂੰਗਾ।
ਇਹ ਆ ਕਿੱਥੋਂ ਚੋਲੂੰਗਾ।
ਹਾਂ, ਬਾਕੀ ਤਾਂ ਅਗਲੇ ਦੀ ਸੇਵਾ ਹੈ ਭਰਾ।
ਹਾਂ, ਇਹ ਭਿੰਦੇ ਫਿਰ ਕੀ ਮੁੱਲ ਕਰਦਾ ਫਿਰ, ਕਿੰਨੇ ਦੀ ਦੇਣੀ ਹੈ?
ਤੇ ਜਾਇਜ਼ ਮੁੱਲ ਕਰਦਾ ਰਾਸ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਪਚਵੰਜਾ ਦੇ ਕਸਰਾਂ ਕੁਸਰਾਂ ਕੱਢ ਕੇ ਦੇ ਦਈਏ ਫਿਰ।
ਹਾਂਜੀ, ਕਸਰਾਂ ਮੈਂ ਤਾਂ ਨਾ ਇੰਨੀਆਂ ਹੀ ਵੜੀਆਂ ਕਸਰਾਂ ਜ਼ਿਆਦੀਆਂ।
ਛੱਡ ਦੇ ਛੱਡ ਦੇ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਕਰਦੇ ਮਾਨ ਤਾਂ
ਤੇ ਰਾਸਿਆ ਘੜੀ ਮੁੜੀ ਤੇ ਭਾਵੇਂ ਛੋੜ ਕਰਾਂ ਤਾਂ ਭਾਵੇਂ ਅੜਤਾਲੀ ਹਜ਼ਾਰ ਦੀ ਦੇਣੀ ਆ। ਇੱਕ ਹਜ਼ਾਰ ਸਭ ਕੁਝ ਕਰਤਾ ਹੀ ਆਹ।
ਇੱਕੋ ਹੀ ਗੱਲ ਬਸ ਐ। ਲਓ ਵੀ ਅੜਤਾਲੀ, ਲੈ ਵੀ ਨਿਕਲ ਗਈਆਂ ਕਸਰਾਂ, ਠੀਕ ਆ ਜੀ।
ਛੋੜ ਕਰੂੰ ਸੌ ਦੋ ਸੌ ਵਾਲੀ ਛੋੜ ਜੇ ਚ। ਆਹ ਅੜਤਾਲੀ ਹਜ਼ਾਰ ਦੀ ਵੇਖ ਲੈ, ਸਤਾਰਾਂ ਕਿਲੋ ਮਿਣ ਕੇ ਦਊਂਗਾ, ਥੱਲੇ ਲੇਵੇ ਦੀ ਵੇਖ ਲੈ ਕੱਡੀ ਸਾਫ ਆ, ਅੱਧੀ ਗਾਂ ਚ ਹੋਈ।
ਆ ਹੂੰ ਅੜਤਾਲੀ ਹਜ਼ਾਰ ਦੀ ਵੈੜ ਮਿਲ ਜੂਗੀ। ਬਾਕੀ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਥਣ ਤੁਹਾਨੂੰ ਬਹੁਤ ਵਧੀਆ, ਪੂਰਾ ਸਵਾਦੀ ਹੈ ਥਣ। ਤੇ ਕਰਮਾਂ ਵਾਲੀ ਦੁੱਧ ਜ਼ਿਆਦਾ ਨਹੀਂ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਭਰਾਉਣਾ ਚਾਹੀਦਾ ਵੈੜ ਨੂੰ। ਬਾਕੀ ਚਲੋ ਅੱਗੇ ਕਿਸੇ ਦੀ ਸੇਵਾ ਤੇ ਆ ਡਿਪੈਂਡ।
ਪ੍ਰਦੀਪ ਪੁੱਛ ਕਿੱਥੇ ਆ ਗਿਆ।
ਅੜਤਾਲੀ ਹਜ਼ਾਰ ਦੀ। ਇੱਧਰ ਇੱਕ ਭਿੰਦੇ ਵੀਰ ਆਪਣੇ ਕੋਲ ਆਹ ਮੱਝ ਆ ਜਾਂਦੀ ਆ।
ਇਹ ਮੱਝ ਰਾਸਿਆ ਓਡਾ ਹੀ ਕੱਦ ਅੱਗੇ ਆਪਾਂ ਵੀਡੀਓ 'ਚ ਪਾਈ ਸੀ, ਫਿਰ ਉਹ ਚਲੇ ਗਈ ਤੇ ਓਡਾ ਦਾ ਕੱਦ ਅੱਠ ਨੌ ਕਿਲੋ ਦੁੱਧ ਤੇ ਅੱਠ ਕਿਲੋ ਠੰਡਾ ਬਣਾ ਕੇ ਦਊਂ ਦੋਵੇਂ ਟਾਈਮ।
ਹੂੰ ਹੂੰ
ਤੇ ਬਾਕੀ ਆਪਾਂ ਇਹ ਚੋਗੇ ਰਾਸਿਆ ਲਿਆਂਦੀ ਸੀ ਥਾਪੀ ਦੇ, ਠੀਕ ਆ, ਮੇਰੇ ਕੋਲੇ ਆ ਗਏ, ਇੱਕ ਦਿਨ ਟੀਕਾ ਲਿਆ, ਤੀਜਾ ਦਿਨ ਆਈ ਨੂੰ ਹੋ ਗਿਆ ਜੀ, ਤੇ ਹੁਣ ਫੇਰ ਥਾਪੀ ਤੇ ਚਵਾ ਦੂੰਗਾ।
ਆ ਠੀਕ ਆ, ਠੀਕ ਆ। ਦੁੱਧ ਕਿੰਨਾ ਇਹਦੇ ਥੱਲੇ ਹੋਣਾ?
ਇੱਕ ਦੁੱਧ ਅੱਠ ਕਿਲੋ ਠੰਡਾ ਹੋਊ, ਨੌ ਅੱਠ ਕਿਲੋ ਠੰਡਾ।
ਲਓ ਵੀ, ਅੱਗੇ ਬਣੀ ਬੁਣੀ ਵੀ ਆ।
ਹਾਂਜੀ, ਨਹੀਂ ਬਣੀ ਤਾਂ ਹੈਗੀ, ਛੱਬੀਆਂ ਸਤਾਈਆਂ ਦਿਨਾਂ ਦਾ ਟੀਕਾ ਭਰਾਇਆ, ਆਪਣੀ ਗਰੰਟੀ ਨਹੀਂ।
ਚਲੋ ਉਹਦਾ ਤਾਂ ਕੋਈ ਨਹੀਂ ਗੱਲਬਾਤ ਹਨਾ।
ਉਹ ਜਿਹੜੀ ਤੇ ਝੋਟੀ ਗਈ, ਆਪਾਂ ਕਾਗਜ਼ ਤੇ ਲਿਖ ਕੇ ਭੈਣ ਨੂੰ ਦੇਣ ਦਿੱਤੇ ਆ ਵੀ ਅੱਠਾਂ ਦਿਨਾਂ ਦਾ ਵਾਧਾ ਘਾਟਾ ਹੋ ਸਕਦਾ ਹੈ।
ਹਾਂ ਹਾਂ,
ਇਹ ਛੱਬੀਆਂ ਸਤਾਈਆਂ ਦਿਨਾਂ ਦੇ ਅਗਲੇ ਦੇ ਕਿਸਮਤ ਗਾੜੀ ਜੋ ਘਰ ਵਾਲੇ ਦੱਸਿਆ।
ਲਓ ਵੀ ਅੱਠ ਕਿਲੋ ਦੁੱਧ ਹੀ ਆ, ਅੱਠ ਕਿਲੋ ਦੁੱਧ ਹੀ ਮੰਨ ਕੇ ਸੌਦਾ ਕਰੇ।
ਹਾਂ, ਦੁੱਧ ਹੀ ਆ।
ਚਲੋ ਜੇ ਲੱਗੀ ਆ ਬਣੀ ਆ ਕਰਮ ਵਾਲੀ ਨਿਕਲ ਵੀ ਆਵੇ ਤੇ ਫਿਰ ਵੀ ਪਲੱਸ ਪੁਆਇੰਟ ਆ।
ਵੇਖੋ ਜੀ, ਆਪਾਂ ਤਾਂ ਚੱਜ ਨਾਲ ਪੁੱਛਿਆ ਘਰ ਵਾਲਿਆਂ ਨੇ ਵੀ ਵੀਰ ਜੀ ਵੇਖੋ ਆਪਾਂ ਗਾਂ ਆਨਲਾਈਨ ਵੇਚ ਲਈ ਨਾ ਵੀਰ ਜੀ, ਜੇ ਖਾਲੀ ਕਰਕੇ ਵੀ ਅਸੀਂ ਦੇ ਦਿੰਦੇ ਤੇਤੋਂ ਪੈਸੇ ਅਸੀਂ ਇੰਨੇ ਹੀ ਲੈਣੇ ਸੀ, ਪਰ ਤੈਨੂੰ ਤਾਂ ਇਹ ਟੀਕਾ ਰਖਾਇਆ ਤੇ ਗਾੜੀ ਮਾਲਕ ਦੀ ਕਿਰਪਾ ਜੇ ਖਲੋਤੀ ਰਹੀ ਤੇ ਫਿਰ ਹਾਂ ਕਿਸਮਤ ਅਗਲੇ ਦੀ।
ਆਹੋ ਆਹ ਇੰਨੇ ਗੱਲਾਂ ਕਿਸਮਤ ਅਗਲੇ ਦੀ। ਲੈ ਵੀ ਵੀਰ ਖੋਲ ਤੋੜ ਕੇ ਦਿਖਾ ਦਗੇ।
ਹੋਰ
ਅੱਠ ਕਿਲੋ ਧਾਰਾਂ ਨੇ, ਠੀਕ ਆ ਜੀ। ਤੇ ਦਰਮਿਆਨੀ ਮੀਡੀਅਮ ਹਾਈਟ ਆ, ਛੋਟੀ ਹਾਈਟ ਆ, ਬਾਹਰ ਦੀ ਵੱਡੀ ਨਹੀਂ, ਕਿਉਂਕਿ ਇੱਕ ਨਾਲ ਮੱਝ ਖੜੀ ਆ, ਉਹ ਵੱਡੀ ਹਾਈਟ ਕੱਦ ਦੀ ਆ, ਠੀਕ ਆ। ਮੋਹਰਾ ਨਸਲ ਦੀ, ਉਹ ਵੱਡੀ ਹਾਈਟ ਦੀ ਆ ਤੇ ਇਹ ਮੀਡੀਅਮ ਵਿਚਲਾ ਮੇਲ ਕਹਿ ਲਓ ਚਾਹੇ ਦਰਮਿਆਨੀ ਹਾਈਟ ਕਹਿ ਲਓ, ਠੀਕ ਆ।
ਆਹੋ, ਮੱਝ ਆਪਣੀ ਘਰ ਦੀ ਫੁੱਲ ਵੱਡੀ ਆ, ਉਹਦਾ ਹਿਸਾਬ ਲਾ ਲਿਓ ਜੇ।
ਤੇ ਬਾਕੀ ਸੂਬਿਆਂ ਦੇ ਵਿੱਚ ਭਿੰਦੇ ਵੀਰ ਹੋਊਗਾ ਤੀਜਾ ਕੁ।
ਆ ਤੀਜਾ ਤੀਜਾ ਮਨ ਤੀਜਾ ਗਰੰਟਡ ਤੀਜਾ ਹੀ ਹੋਊ, ਇਹ ਨਹੀਂ ਵੀ ਚੌਥੇ ਪੰਜਵੇਂ ਹੋਊਗੀ।
ਲਓ ਜੀ, ਠੀਕ ਆ। ਤੇ ਗਾਂ ਬਣੀ ਸੌ ਜਾਂ ਕੋਈ ਪੰਜੀਆਂ ਛੱਬੀਆਂ ਕੁ ਦਿਨਾਂ ਦਾ ਵੇਰਵਾ ਪਾਇਆ ਤੇ ਉਹ ਵੇਰਵਾ ਹੀ ਪਾਇਆ ਆਪਾਂ, ਠੀਕ ਆ ਜੀ। ਕੋਈ ਚੈੱਕ ਪਾਸ ਜਾਂ ਕੋਈ ਗਰੰਟੀ ਤਸੱਲੀ ਉਹਦੀ ਨਹੀਂ ਹੈਗੀ। ਅੱਠ ਕਿਲੋ ਦੁੱਧ ਦੇ ਹਿਸਾਬ ਨਾਲ ਮੇਰਾ ਭਰਾ ਕੋਈ ਸੌਦਾ ਕਰ ਲਵੇ। ਚੋਣ ਚਵਾ ਦੀਆਂ ਨਾ ਓਕੇ ਬਿਲਕੁਲ ਸਾਫ਼।
ਚੋਣ ਚਵਾ ਦਾ ਰਸ ਦੱਸਣੇ ਭੈਣ ਭਰਾ ਵੇ ਥੱਲੇ ਦੇਖ ਨਹੀਂ ਡਈ ਆ ਗਏ, ਉਹੀ ਗੱਲ ਬਣ ਗਈ ਇਹਦੀ ਧਾਰ ਵਾਲੀ।
ਹਾਂ ਆਹਾ, ਚੱਲ
ਆ ਚੋਣ ਚਵਾ ਦਾ ਡੰਗਰ ਨਹੀਂ ਆਪਾਂ ਮਾੜਾ ਲੈਣਾ, ਬੇਸ਼ੱਕ ਖਰੀਦੀਏ ਜਾਂ ਨਾ ਖਰੀਦੀਏ, ਆਹ ਏਡੀ ਵੀ ਗੱਲ ਕੋਈ ਨਹੀਂ ਜ਼ਰੂਰੀ।
ਚਲੋ ਵੀ ਲਓ ਜੀ, ਠੀਕ ਆ।
ਬਾਕੀ ਰੇਟ ਕਰ ਦਿਆਂਗੇ ਮੁਫਤ ਵਰਗਾ ਹੀ, ਮੁਫਤ ਵਾਲਾ ਕਰ ਦਿਆਂਗੇ।
ਮੁਫਤ ਵਾਲੇ ਭਾਈ ਆਊ ਕਰਮਾਂ ਵਾਲੀ, ਠੀਕ ਆ ਜੀ। ਸੋ ਇੰਨੇ ਰੇਟ ਦੇ ਵਿੱਚ ਵਹਿੜਾਂ ਮਿਲਣੀਆਂ ਔਖੀਆਂ ਹੋ ਜਾਂਦੀਆਂ ਨੇ। ਤੇ ਤਕਰੀਬਨ ਅੱਠ ਕਿਲੋ ਦੁੱਧ ਤੇ ਇਹ ਜਾਇਜ਼ ਰੇਟ ਵਿੱਚ ਹੀ ਜਾਊਗੀ। ਬਾਕੀ ਚੱਡੇ ਚੁੱਡੇ ਦੀ ਇੱਕ ਸਾਰ ਆ, ਪੱਧਰ ਬਿਲਕੁਲ ਚੱਡਾ ਲੇਵਾ ਇਹਦਾ ਕਰਮਾਂ ਵਾਲੀ ਦਾ।
ਇਹ ਵੀਰ ਜੀ ਅਠਵੰਜਾ ਹਜ਼ਾਰ ਦੀ ਦੇ ਦੂੰਗਾ, ਅਠਵੰਜਾ ਦੀ ਛੋੜ ਹੀ ਕਰਨੀ ਹੁਣ ਮੈਂ ਬਸ।
ਅਠਵੰਜਾ ਦੀ ਬਸ।
ਹਾਂ ਲੇਖਾ
ਸਤਿ ਸ੍ਰੀ ਅਕਾਲ ਹੋ ਗਈ, ਅਠਵੰਜਾ ਤੇ ਬ੍ਰੇਕਾਂ ਲਾ ਗਏ।
ਨਹੀਂ ਬੜਾ ਹੈ, ਨਹੀਂ ਮੰਨ
ਨਹੀਂ ਕਰ ਦਈਏ, ਕਰ ਦਈਏ, ਮਾਰ ਕੇ ਹੱਲਾ। ਸੋਚੀ ਪੈ ਗਿਆ ਕੀ ਗੱਲ ਏ।
ਪਚਵੰਜਾ ਹਜ਼ਾਰ ਦੀ ਦੇਣੀ ਹੂੰ।
ਹਾਂ
ਹੁਣ ਤਾਂ ਭਰਾ ਮੈਨੂੰ ਕੋਈ ਸੌ ਬਾਰੇ ਵੀ ਫੋਨ ਨਾ ਕਰੇ ਵੀ ਸੌ ਛੱਡੇਗਾ, ਪੂਰਾ ਹੀ ਪਚਵੰਜਾ ਪਾਉਣਾ ਹੀ।
ਅੱਛਾ, ਹਾਂ ਪਚਵੰਜਾ ਦੀ।
ਆਹ ਤੇ ਬਾਕੀ ਮੱਝ ਵੇਖ ਲੈ ਕੀ ਕਸ ਮਿਲਦਾ ਹੋਇਆ, ਵੇਖ ਇੱਧਰ ਵੇਖ ਇੱਧਰ।
ਲਓ ਵੀ ਇਹ ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ ਵੇਖੋ ਗੋਲਾ ਗਾਲਾ, ਠੀਕ ਆ। ਤੇ ਬਿਲਕੁਲ ਪੱਧਰ ਆ, ਚੱਡੇ ਲੇਵੇ ਦੀ ਪੱਧਰ ਆ। ਬਾਕੀ ਸੱਜਣ ਕੋਈ ਵੀ ਆਵੇ, ਠੀਕ ਆ ਜੀ, ਬੇਧੁੜਕ ਨੇੜੇ ਪਾਸੇ ਵਾਲਾ ਦੂਰ ਦਰਾਡੇ ਵਾਲਾ ਜ਼ਰੂਰ ਪਹੁੰਚ ਕਰਿਆ ਕਰੋ। ਪਚਵੰਜਾ ਹਜ਼ਾਰ ਦੀ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਗਾਂ ਨਿਕਲ ਆਵੇਗਾ ਕਿਸੇ ਭਰਾ ਦੀ ਕਿਸਮਤ ਆ।
ਹਾਂਜੀ, ਬਾਕੀ
ਹੁਣ ਫਿਲਹਾਲ ਮੌਕੇ ਤੇ ਦੁੱਧ ਅਕੋਰਡਿੰਗ ਤੁਸੀਂ ਸੌਦਾ ਕਰ ਲਿਆ ਜੀ।
ਬਾਕੀ ਆ
ਪਹਾੜੇ ਤੇ ਮਿਲਦੀ ਆ, ਬਾਕੀ ਇੱਥੇ ਆਣ ਕੇ ਕੋਈ ਧਾਰ ਤੇ ਜਾਂ ਪਹਾੜੇ ਤੇ ਚੋ ਕੇ ਵੇਖ ਸਕਦਾ।
ਥਾਪੀ ਦੇ ਮੈਂ ਇੱਕ ਦਿਨ ਟੀਕਾ ਲਾਇਆ ਜਾ ਕੇ, ਮੰਨ ਲਾ ਜੇ ਅੱਜ ਤਿੰਨ ਤੀਜਾ ਦਿਨ ਆ ਮੇਰੇ ਕੋਲ ਆਈ ਨੂੰ, ਤੇ ਹੁਣ ਫੇਰ ਥਾਪੀ ਦੇ ਆ, ਅਗਲੇ ਦੇ ਘਰੇ ਜਾ ਕੇ ਵੀ ਇੱਕ ਟੀਕਾ ਲੈ ਸਕਦੀ ਆ ਉਹਦੇ ਨੂੰ ਕਹਾਂ ਵੀ ਇੱਕ ਅੱਧਾ ਹਨਾ ਉੱਪਰੇ ਥਾਂ ਚੱਲ।
ਹਾਂ ਆਹ ਕੁਛ ਵੀ ਬਿਲਕੁਲ ਹੱਥ ਵਾਲਾ ਪਸ਼ੂ ਆ ਬਿਲਕੁਲ ਜੀ, ਆ ਲੈ ਸਕਦਾ।
ਬਾਕੀ ਆਪਣੀ ਮੇਰੇ ਭੈਣ ਭਰਾਵਾਂ ਸਾਰਿਆਂ ਨੂੰ ਬੇਨਤੀ ਆ ਵੀ ਮੇਰੇ ਕੋਲ ਜੇ ਸੋਏ ਪਸ਼ੂ ਆ ਨਾ ਤਿੰਨੇ ਹੀ, ਤੇ ਮੇਰੇ ਘਰ ਚੋਕੇ ਖੜੋ।
ਹਾਂ, ਚੋ ਕੇ ਲੈ ਕੇ ਜਾਓ। ਲੈ ਵੀ ਭਿੰਦੇ ਵੀਰ, ਇੱਕ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ ਵੀ ਝੋਟੀ ਜਿਹੜੀ ਆਉਣ ਡਈ ਹੈ, ਤਾਂ ਤਕਰੀਬਨ ਮੈਨੂੰ ਲੱਗਦਾ ਪਹੁੰਚ ਗਈ ਟਿਕਾਣੇ ਤੇ।
ਹਾਂਜੀ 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 ਪਹੁੰਚ ਗਈ ਪਹੁੰਚ ਗਈ। ਤੈਨੂੰ ਆਖਿਆ ਵੀਰ ਆਉਂਦਾ ਤੇਰੇ ਫੋਨ ਆਉਂਦਾ ਬਣੂ ਤੈਨੂੰ ਵੀਡੀਓ ਬਣ ਜਾਣੀ ਹੈ ਗੱਲ, ਤੇ ਆਵੇ ਹੁਣ ਲਾ ਦੀ ਆ ਫੇਰ ਆਸਾ ਝੋਟੀ ਵੇ ਜਿਹੜੀ ਗੱਲ ਤੈਨੂੰ ਦੱਸੀ ਆ ਨਾ।
ਆ ਝੋਟੀ ਵੀ ਉਹਨਾਂ ਦਾ ਬਹੁਤ ਸੋਹਣੀ ਆ, ਠੀਕ ਆ ਜੀ। ਜਿੰਨੇ ਕ ਹਿਸਾਬ ਕਿਤਾਬ ਦੀ ਆਪਾਂ ਗੱਲ ਕੀਤੀ ਸੀ, ਉਹ ਤੋਂ ਦੂਣੀ ਝੋਟੀ ਨਿਕਲੀ ਆ।
ਇਹ ਵੀਰ ਜੀ ਮੈਨੂੰ ਫੋਨ ਬੜੇ ਆਇਆ ਜਦੋਂ ਆਪਾਂ ਗੱਭਣ ਝੋਟੀ ਨੀ ਜਿਹੜੀ ਵੇਚੀ, ਬੜੇ ਹੀ ਜ਼ਿਆਦੇ ਫੋਨ ਆਏ, ਤੇ ਹੁਣ ਤੈਨੂੰ ਪਤਾ ਇੰਨੇ ਮੋਬਾਈਲ 'ਚ ਸੇਵ ਨਹੀਂ ਕਰ ਸਕਦੇ।
ਹਾਂ ਹਾਂ ਆ
ਠੀਕ ਆ, ਮੈਂ ਤਾਂ ਤੈਨੂੰ ਆਖਿਆ ਵੀ ਆਪਾਂ ਉਹਦੇ ਜਿੰਨਾ ਚਿਰ ਨੂੰ ਵੀਡੀਓ ਪਾਉਣੀ ਆ ਹੀ ਜਾਣੇ ਡੰਗਰ ਹੈ, ਤੇ ਤਦ ਕਰਕੇ ਮੈਂ ਨਾ ਵੀ ਝੋਟੀ ਵਿਖਾ ਦਈਏ, ਹੁਣ ਭੈਣ ਭਰਾ ਵੇਖ ਲੈਣਗੇ ਤੇ ਆਪੇ ਜਿਹਦੇ ਕਰਮਾਂ 'ਚ ਉਹ ਆ ਚਾਰ ਡੰਗ।
ਆ ਹਾਂ। ਅੱਛਾ ਭਿੰਦੇ, ਕੀ ਵੇਰਵਾ ਦੱਸਦਾ ਝੋਟੀ ਦਾ?
ਹਾਂਜੀ,
ਸੂਆ ਕਿੰਨਵਾਂ ਸੁੰਦੀ ਵੀਰ?
ਸੂਆ ਰਾਸਾ ਸੂਣਾ ਨੇ ਦੂਸਰਾ ਦੂਜਾ ਸੂਆ ਸੂਣਾ।
ਦੂਜਾ ਸੂਆ ਆ,
ਪਹਿਲੇ ਸੂਏ ਦਿੱਤਾ ਦਸ ਤੋਂ ਗਿਆਰਾਂ ਕਿਲੋ ਦੁੱਧ, ਜਿੱਡੀ ਝੋਟੀ ਮੈਂ ਆਖਦਾ ਪੰਦਰਾਂ ਕਿਲੋ ਦਿੰਦੀ ਰਹੀ ਆ।
ਠੀਕ ਹੈ।
ਪਹਿਲੇ ਸੂਏ ਦਿੱਤਾ ਹੀ ਦਸ ਤੋਂ ਗਿਆਰਾਂ, ਤੇ ਹੁਣ ਤਾਂ ਜਿੱਡੀ ਝੋਟੀ ਵੇਖ ਲਾ, ਮੈਂ ਉਹ ਫੁੱਲ ਝੋਟੀ ਤੜਾਈ ਆਪਦੇ ਵਾਲੀ, ਵੇਖ ਲਾ ਬਰਾਬਰ ਕਿ ਨਹੀਂ ਬਰਾਬਰ,
ਆ ਆ ਨਹੀਂ ਹੈ, ਜਿਹੜੀ ਵੱਡੀ ਝੋਟੀ ਘਰੇ ਖੜੀ ਇਹਦੇ ਬਰਾਬਰ ਹੀ ਆ ਜਾਂਦੀ ਹੈ।
ਉਹਦੇ ਬਰਾਬਰ ਆ ਗਈ ਹੈ ਨਾ। ਬਾਕੀ ਇਹ ਆ ਵੀ ਇਹਨੂੰ ਨੌਵਾਂ ਮਹੀਨਾ ਲੱਗਾ ਹੈ, ਠੀਕ ਆ, ਨੌਵਾਂ ਮਹੀਨਾ ਲੱਗੇ ਨੂੰ ਅੱਜ ਸੱਤ ਦਿਨ ਹੋ ਗਏ, ਸੱਤ ਦਿਨ ਅੱਜ ਹੋ ਗਏ ਨੌਵੇਂ ਮਹੀਨੇ ਨੂੰ, ਤੇ ਆ
ਹਾਂ, ਸੱਤ ਦਿਨ ਹੋ ਗਏ, ਠੀਕ ਆ। ਤੇ ਪੰਤਾਲੀ ਪੰਤਾਲੀ ਤੋਂ ਪੰਜਾਹ ਦਿਨਾਂ ਚ ਤਿਆਰੀ ਹੈ ਪੂਰੀ ਘੱਟੋ ਘੱਟ, ਹਨਾ?
ਆ ਪੰਜਾਹ ਦਿਨ ਮੰਨ ਤੂੰ, ਪੰਜਾਹਾਂ ਦਿਨਾਂ ਨੂੰ ਫੁੱਲ ਆਤਾ ਤੇ ਆ ਕੇ ਸੂਪੂਗੀ।
ਠੀਕ ਆ।
ਹਾਂਜੀ,
ਲਓ ਵੀ ਇੱਕ ਵਾਰੀ ਪੂਰੀ ਤਸੱਲੀ ਨਾਲ ਆਪਾਂ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ, ਚੀਜ਼ ਦਾ ਵਧੇਰੇ ਪਤਾ ਲੱਗ ਜੂਗਾ ਤੁਹਾਨੂੰ। ਸੋ ਗੁਲਾਈ ਗਲੂਈ ਦੇ ਵਿੱਚ ਪੂਰਾ ਸਿੰਘ ਆ ਤੇ ਬਾਡੀ ਸਟਰਕਚਰ ਤੁਸੀਂ ਦੇਖ ਹੀ ਲਿਆ ਕੀ ਆ। ਲਿਆ ਵੀ ਸੇਵਕ ਖੋਲੋ ਇਹਨੂੰ ਵੀ ਬਾਹਰ ਕੱਢ ਕੇ ਤੋੜ ਕੇ ਦਿਖਾਈਏ। ਤੇ ਬਾਕੀ ਭਿੰਦੇ ਵੀਰ, ਭੈਣ ਭਰਾਵਾਂ ਨੂੰ ਹੁਣ ਆਨਲਾਈਨ ਜਿਹੜਾ ਕੋਈ ਖਰੀਦਦਾ, ਚਾਹੇ ਇੱਥੇ ਵੀ ਕੋਈ ਆਉਂਦਾ ਝੋਟੀ ਵੇਖ ਕੇ, ਭਾਰ ਪਿੱਛੇ ਦੀ ਤਸੱਲੀ ਆਪਣੀ।
ਇਹ ਵੀਰ ਜੀ ਆਪਣੀ ਫੁੱਲ ਗਰੰਟੀ ਹੋਊਗੀ, ਭਾਰ ਪਿੱਛੇ ਦੀ, ਥਣ ਭਾਵੇਂ ਤਾਰ ਕੇ ਗੱਡੀ ਤੋਂ ਫਿਰ ਤੇ ਪਲੇ, ਕੋਈ ਟੈਨਸ਼ਨ ਨਹੀਂ ਇਹੋ ਜੀ, ਟਿੱਪ ਕੇ ਲਿਆਂਦੀ ਆ ਕਰਮ ਵਾਲੀ, ਸ਼ੱਕ ਨਹੀਂ ਕੋਈ ਹੈਗਾ।
ਆਹ ਠੀਕ ਆ। ਅੱਛਾ ਭਿੰਦੇ ਵੀਰ, ਡਰਾਈ ਕੀਤੇ ਨੂੰ ਸਮਾਂ ਕਿੰਨਾ ਕੁ ਹੋ ਗਿਆ ਵੈਸੇ ਦੁੱਧੋਂ ਛੱਡੀ ਨੂੰ?
ਦੂਜਾ ਸੂਆ ਛੱਡੀ ਨੂੰ ਵੀਰ ਜੀ ਉਹਦਾ ਤਾਂ ਮਹੀਨੇ ਕੇ ਸਨ ਬਨ ਹੋ ਗਿਆ ਹੈ, ਮਹੀਨੇ ਦੇ ਸਨ ਤਿੰਨ ਕੁ ਮਹੀਨੇ ਛੱਡਤੀ ਆ।
ਮਹੀਨੇ ਕੁ ਦੇ ਨਾਲ। ਆ ਹਾਂ,
ਬਾਕੀ ਵੇਖ ਲੈ ਮੂੰਹ ਮੱਥਾ, ਫੁੱਲ ਵੱਡੀ ਝੋਟੀ ਆ, ਕੋਈ ਇਹ ਨਾ ਆਖੇ ਵੀ ਨਿੱਕੀ ਆ। ਜੇ ਛੋਟਾ ਡੰਗਰ ਤੇ ਛੋਟਾ ਦੱਸਾਂਗੇ, ਜੇ ਵੱਡਾ ਤੇ ਵੱਡਾ ਦੱਸਾਂਗੇ।
ਲਓ ਵੀ ਬਾਕੀ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਸੋ ਜੰਪਲ ਬਹੁਤ ਆ, ਬਾਕੀ ਚੰਗੀ ਕੇਅਰ ਚੰਗੀ ਸਾਂਭ ਸੰਭਾਲ ਦੇ ਵਿੱਚ ਕਰਮਾਂ ਵਾਲੀ ਰਹੀ ਆ। ਝੋਟੀ ਵੀ ਮੇਰਾ ਭਰਾ ਵੇਖੋ ਦਿਲ ਖੁਸ਼ ਕਰਦੀ ਆ, ਬਹੁਤ ਪਿਆਰੀ ਝੋਟੀ ਆ। ਸੋ ਬਾਕੀ ਟਾਈਮ ਤੁਹਾਨੂੰ ਨੋਟ ਕਰਾ ਦਿੱਤਾ। ਸੋ ਭਾਰ ਪਿੱਛੇ ਦੀ ਦੂਜੀ ਤੀਜੀ ਕੋਈ ਸਮੱਸਿਆ ਨਹੀਂ ਗੀ। ਰਹੀ ਗੱਲ ਤਿੱਪਣ ਦੀ, ਉਹ ਕ੍ਰਾਈਟੇਰੀਆ ਮੇਰਾ ਭਰਾ ਕੋਈ ਧਿਆਨ ਕੇ ਪੂਰਾ ਕਰ ਲੇ, ਆਪਦੀ ਚੌਂ ਥਾਂ ਦੀ ਤਿੱਪ ਲਿਓ। ਤੇ ਬਾਕੀ ਆਹ ਵੇਖੋ ਵਜਨ ਵਜੂਦ ਕਰਮ ਵਾਲੀ ਨੂੰ। ਸੋ ਇਹ ਵੀ ਨਹੀਂ ਹੈਗਾ ਵੀ ਕੋਈ ਭਰਾ ਲੈ ਜਾਊਗਾ ਤੇ ਪਸ਼ੂ ਜਿਹੜਾ ਸ਼ੌਕੀਨ ਵੀ ਪੂਰਾ ਖੁਰਲੀ ਤੇ ਖੜਾ ਪਸ਼ੂ ਵੀ ਪੂਰਾ ਜਚੂਗਾ। ਤੇ ਨਾਲ ਦੀ ਨਾਲ ਪਹਿਲਾ ਸੂਆ ਦੁੱਧ ਭਿੰਦੇ ਕਿੰਨਾ ਚਵਾ ਗਈ ਏ?
ਉਹਨਾਂ ਦਾ ਦਸ ਤੋਂ ਗਿਆਰਾਂ ਚ ਆਇਆ ਐਵੇਂ, ਕਿਉਂਕਿ ਕਈ ਬੰਦੇ ਝੂਠ ਮਾਰ ਦਿੰਦੇ, ਐਡਾ ਕੱਦ ਵੇਖ ਕੇ ਪੰਦਰਾਂ ਕਿਲੋ ਦੱਸ ਦਿੰਦੇ ਆ ਨਾ।
ਆਹ ਬਿਲਕੁਲ ਬਿਲਕੁਲ।
ਉਹਨਾਂ ਸੱਚਾਈ ਦੱਸੀ ਵੀ ਦਸ ਤੋਂ ਗਿਆਰਾਂ ਕਿਲੋ
ਆ ਪਹਿਲਣ ਝੋਟੀ ਆ ਵੀ ਦਸ ਡੇਢ ਮਹੀਨਾ ਪੰਜਾਹ ਦਿਨ, ਸੋ ਇੰਨੇ ਕੁ ਦਿਨਾਂ ਦੇ ਵਿੱਚ ਕਰਮ ਵਾਲੀ ਥੱਲਿਓਂ ਪੂਰੀ ਫੱਬ ਕੇ ਤਿਆਰ ਹੋ ਜਾਣੀ ਆ।
ਐਨੂੰ ਕਰਦੇ।
ਤੇ ਚਾਰੇ ਥਾਣ ਆ ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਦੇਖੋ ਲੈ ਵੀ ਭਿੰਦੇ ਵੀਰ, ਕੀ ਡਿਮਾਂਡ ਰਹੂਗੀ? ਚਲੋ ਕੱਚੀ ਆ ਮੈਂ, ਉਹ ਹਿਸਾਬ ਨਾਲ ਮੁੱਲ ਕੀ ਰਹੂਗਾ ਇਹਦਾ?
ਇਹ ਰਾਸਾ ਡਿਮਾਂਡ ਇਹ ਆ ਵੀ ਅੱਜ ਝੋਟੀ ਤਿਆਰ ਹੁੰਦੀ ਤੇ ਡੇਢ ਲੱਖ ਦੀ ਰਮਾਨ ਨਾਲ ਹੈਗੀ, ਜਿਹੜਾ ਨਾਰਮਲ ਜਿਹਾ ਮੁੱਲ ਆ ਹੈ।
ਆ
ਤੇ ਬਾਕੀ ਅੱਜ ਉਤਲਾ ਪੰਜਾਹ ਹਜ਼ਾਰ ਮੈਂ ਛੱਡ ਦੂੰਗਾ, ਪੰਤਾਲੀਆਂ ਪੰਜਾਹ ਦਿਨਾਂ ਜਿਹੜੇ ਭੈਣ ਭਰਾ ਸਾਹਮਣੇ ਆ ਨਾ, ਉਤਲਾ ਪੰਜਾਹ ਛੱਡੂੰਗਾ, ਪੂਰੇ ਲੱਖ ਦੀ ਦਊਂਗਾ, ਪੂਰੇ ਲੱਖ ਦੀ।
ਆ ਆ ਪੂਰੇ ਲੱਖ ਦੇ। ਭਿੰਦੇ ਵੀਰ, ਗੱਲ ਉਹ ਕਰੀਏ ਵੀ ਇੱਕੋ ਇੱਕ ਜੀ, ਵੀ ਜਿੱਥੇ ਮੰਨ ਲਾ ਵੀ ਅਗਲੇ ਦਾ ਵੀ ਮਨ ਕਰੇ ਵੀ ਹੁਣ ਲੱਖ ਰੁਪਈਆ ਲਾਉਣਾ, ਅਗਲਾ ਡੇਢ ਮਹੀਨਾ ਦੋ ਮਹੀਨੇ ਸਾਂਭੂਗਾ, ਪੰਜਾਹ ਇੱਕ ਲੱਖ ਰੁਪਈਆ ਲਾ ਕੇ ਅਗਲੇ ਨੇ ਜਾਂਦਿਆਂ ਚੋ ਲੈਣੀ ਆ। ਪਰ ਉਹ ਗੱਲ ਕਰਦੇ ਵੀ ਜਿਹੜਾ ਅਗਲੇ ਨੂੰ ਵੀ ਕੋਈ ਬੈਨੀਫਿਟ ਲੱਗੇ।
ਤੇ ਜੇ ਤੇ ਜੇ ਨਾ ਆ ਕੇ ਵੇਖ ਕੇ ਮਨ ਖੁਸ਼ ਹੋਊਗਾ ਤਾਂ ਫਿਰ ਘੱਟ ਦੇ।
ਨਹੀਂ, ਉਹ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਆ ਵੀ ਜੀ ਦੀ ਕੋਈ ਛੱਡ ਕੇ ਨਹੀਂ ਜਾਂਦਾ ਕਿ ਛੇ ਵੇਖ ਕੇ।
ਹਾਂ, ਝੋਟੀ ਵੇਖ ਤੂੰ, ਇਹ ਥੋੜੀ ਗੱਲ ਆ ਵੀ ਅਜੇ ਵਿਚਾਰੀ ਭੁੱਖ ਭੱਖ ਚੋਂ ਵੇਖ ਇੱਧਰ ਝੋਟੀ, ਤੂੰ ਛੱਡ ਕੇ ਨਹੀਂ ਜਾਂਦਾ ਜਿਹੜਾ ਇੱਥੇ ਆ ਗਿਆ।
ਹਾਂ ਹਾਂ ਆ
ਹਾਂ, ਤੇ ਬਾਕੀ ਚੱਲ ਜੇ ਤੂੰ ਆਣਾ ਤੇ ਹੋਰ ਪੰਜ ਘੱਟ ਦੇ ਦੇ, ਪਚਾਨਵੇਂ ਹਜ਼ਾਰ ਦੇ ਦੇਣਾ, ਹੋਰ ਦੱਸ ਕੀ ਜਾਣਾ। ਠੀਕ ਆ
ਨਹੀਂ ਹੋਰ ਕਰਦੇ।
ਯਾਰ, ਨੱਬੇ ਦੇ ਦੇਣਾ, ਪੰਜ ਹੋਰ ਛੱਡ ਦੂੰ, ਹੁਣ ਨਹੀਂ ਮੈਂ ਛੱਡਦਾ ਆ ਬਸ।
ਅੱਛਾ ਚੱਲ ਬਾਕੀ ਤੇਰੀ ਇੱਛਾ, ਬਾਕੀ ਕਰਦੇ ਜੇ ਹੁੰਦਾ ਤਾਂ ਕਰਦੇ, ਬਾਕੀ ਆਪਣੇ ਸੱਜਣ ਵੀ ਤੈਨੂੰ ਪਤਾ ਜ਼ੋਰ ਲਾਉਂਦੇ ਆ, ਉਹਨਾਂ ਵੀ ਆਪਦੀ ਹਿੰਮਤ ਮਾਰਨੀ ਆ।
ਕਿ ਹੋਰ ਪਚਾਸੀ ਹਜ਼ਾਰ ਦੀ ਵੀਰ ਫਿਰ ਝੋਟੀ ਦੇਣੀ ਓ ਪਚਾਸੀ ਦੀ, ਤੇ ਸੌ ਨਹੀਂ ਛੱਡਣਾ।
ਪਚਾਸੀ ਦੀ। ਹਾਂ ਅੱਛਾ
ਆਹ ਆਪਣੀ ਤੈਨੂੰ ਪਤਾ ਆਦਤ ਆ ਵੀ ਆਪਾਂ ਮੁੱਲ ਗਲਤ ਨਹੀਂ। ਪਚਾਸੀ ਹਜ਼ਾਰ ਦੀ ਅੱਜ ਦੇਣੀ, ਵੇਖ ਲੈ ਕਿੱਡੀ ਝੋਟੀ ਆ, ਤੇ ਪੰਤਾਲੀ ਦਿਨ ਸਾਹਮਣੇ ਹੋ।
ਆ ਨਹੀਂ ਝੋਟੀ ਚੰਗੀ ਬਿਲਕੁਲ।
ਹਾਂ, ਪੰਤਾਲੀ ਦਿਨ ਸਾਂਭ ਕੇ ਤੇ ਸੱਤਰ ਹਜ਼ਾਰ ਨਾਲ ਰਲਣਾ ਹੀ।
ਲੈ ਵੀ ਲਓ ਦੋਸਤੋ, ਅੱਜ ਪਚਾਸੀ ਹਜ਼ਾਰ ਦੀ ਭਿੰਦਾਂ ਦਾ ਦੇਣੀ ਆ, ਵੀਹ ਹਜ਼ਾਰ ਦੀ ਝੋਟੀ ਆ ਦੋਸਤੋ, ਪੰਤਾਲੀ ਪੰਜਾਹ ਦਿਨ ਦਾ ਸਮਾਂ ਹਜੇ ਪਿਆ ਸੂਣ ਦਾ।
ਹਾਂ,
ਤੇ ਇਹ ਡਿਟੇਲ ਸੀ, ਠੀਕ ਆ ਜੀ। ਬਾਕੀ ਝੋਟੀ ਪਸੰਦ ਆ ਜਾਊਗੀ, ਕੋਈ ਵੀਰ ਆ ਕੇ ਛੱਡ ਕੇ ਨਹੀਂ ਜਾਂਦਾ, ਠੀਕ ਆ ਜੀ। ਤੇ ਇਹ ਅੱਜ ਮਾਲ ਆ ਭਿੰਦੇ ਦੇ ਕੋਲੇ, ਚਾਰ ਨਾਗ ਆਪਾਂ ਤੁਹਾਨੂੰ ਦਿਖਾਤੇ ਆ, ਦੋ ਵਹਿੜਾਂ ਤੇ ਦੋ ਮੱਝਾਂ ਇੱਧਰ ਦਿਖਾਤੀਆਂ ਨੇ। ਲੈ ਵੀ ਭਿੰਦੇ ਵੀਰ, ਇੱਕ ਨੰਬਰ ਕਰ ਸਾਂਝੇ ਵੀ ਆਪਣੇ।
ਨੰਬਰ ਆਸਿਆ ਆਪਣਾ ਪਚਾਨਵੇਂ ਨੌ ਤੇਈ ਤੇ ਪਝੱਤਰ ਪੰਜ ਬਾਰਾਂ, ਤੇ ਬਾਕੀ ਦੂਸਰਾ ਨੰਬਰ ਅਠਾਸੀ ਚਾਰ ਸੱਤਰ ਤੇ ਜ਼ੀਰੋ ਚੁਹੱਤਰ ਜ਼ੀਰੋ ਅੱਠ।
ਹਾਂ
ਤੇ ਬਾਕੀ ਮਾੜੀ ਦਿਖਾ ਦੇ, ਝਲਕ ਮਾਰਦੇ ਭੈਣ ਭਰਾ ਕਈ ਯਾਰ ਨਹੀਂ ਵੀ ਪਤਾ ਲੱਗਦਾ ਤੇ।
ਚਲੋ ਜੀ, ਲੈ ਵੀ ਹੋ ਗਿਆ ਨੋਟ।
ਹਾਂਜੀ, ਠੀਕ ਹੈ ਜੀ,
ਸੋ ਦੋਸਤੋ, ਇਹ ਦੋਵੇਂ ਨੰਬਰ ਲੱਗ ਗਿਆ ਸਕਰੀਨ ਤੇ, ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।